ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਨੂੰ ਐਂਡ ਤੱਕ ਦੇਖੋ ਜੀ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸਟਾਲ ਸੂਟਾਂ ਦੀ ਵੈਰਾਈਟੀ ਆ ਗਈ ਬਹੁਤ। ਪਹਿਲਾਂ ਬਹੁਤ ਵੈਰਾਈਟੀ ਆਈ ਸੀ ਇਹਦੇ ਵਿੱਚ, ਨਵੇਂ ਦੁਬਾਰੇ ਬਹੁਤ ਵੈਰਾਈਟੀ ਆ ਗਈ ਜੀ। ਸਪੈਸ਼ਲ ਲੋਹੜੀ ਸੇਲ ਮੇਲਾ ਚੱਲੀ ਜਾਂਦਾ ਹੈ ਜੀ। ਲੋਹੜੀ ਸੇਲ ਮੇਲੇ ਦੇ ਉੱਤੇ ਜੀ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਆਏ ਹੋਏ ਨੇ ਸਾਰੇ ਇਹਦੇ ਉੱਤੇ। ਮੈਚਿੰਗ ਸੂਟ ਹੈ, ਪੂਰਾ ਵੱਡਾ ਸਟਾਲ ਹੈ ਜੀ ਨਾਲ, ਛੋਟਾ ਜਿਹਾ ਸਟਾਲ ਨਹੀਂ, ਸਟਾਲ ਵੀ ਪੂਰਾ ਵੱਡੇ ਸਾਈਜ਼ ਦਾ ਜੀ ਨਾਲ। ਆ ਦੇਖੋ, ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ ਇਹਦੇ ਵਿੱਚ। ਪਹਿਲਾਂ ਰੰਗ ਡਿਜ਼ਾਈਨ ਬਹੁਤ ਆਏ ਸੀ ਇਹਦੇ ਵਿੱਚ, ਖਤਮ ਹੋ ਗਏ ਸੀਗੇ ਜੀ। ਨਵੇਂ ਦੁਬਾਰੇ ਗਾਹਕ ਮੁੜ ਕੇ ਗਏ ਸੀਗੇ ਜੀ। ਇਹਨਾਂ ਨੂੰ ਸਭ ਨੂੰ ਦੱਸਿਆ ਜਾਂਦਾ ਵੀ ਨਵੇਂ ਰੰਗ ਨਵੇਂ ਡਿਜ਼ਾਈਨ ਆ ਗਏ ਜੀ। ਲੋਹੜੀ ਵਾਸਤੇ ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਜੀ। ਪੂਰਾ ਵਧੀਆ ਗਰਮ ਪਸ਼ਮੀਨੇ ਦਾ ਸੂਟ ਹੈ ਇਹ, ਮੈਚਿੰਗ ਸੂਟ ਹੈ, ਨਾਲ ਸਟਾਲ ਹੈ ਜੀ ਇਹ। ਆਹ ਦੇਖੋ, ਸਿਰਫ 550 ਰੁਪਏ ਦਾ ਕਰਤਾ ਸੂਟ ਜੀ ਇਹ। Bhraava Di Hatti ਤੇ ਸੇਲ ਮੇਲੇ ਦੇ ਉੱਤੇ 550 ਦਾ ਜੀ। ਸਪੈਸ਼ਲ ਲੋਹੜੀ ਸੇਲ ਮੇਲਾ ਜੀ, 14 ਤਰੀਕ ਤੱਕ ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਇਹ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਇਹ ਸਕੀਮ ਹੈ ਜੀ, ਇੱਕ ਸਪੈਸ਼ਲ ਆਫਰ ਹੈ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ ਸਪੈਸ਼ਲ। ਸੂਟ ਵੀ ਇਹੀ ਘੱਟ ਕੇ ਰੇਟ 'ਤੇ ਮਿਲਣਗੇ ਤੇ ਉਹ ਬਿਲਕੁਲ ਫ੍ਰੀ ਨਾਲ ਸਕੀਮ ਦੇ ਉੱਤੇ ਆ ਰਹੀ ਹੈ ਜੀ ਟਰਾਲੀ ਬੈਗ। ਪੂਰਾ ਵੱਡਾ ਟਰਾਲੀ ਬੈਗ ਹੈ ਜੀ, 1400-1500 ਰੇਟ ਦਾ। ਰੰਗ ਡਿਜ਼ਾਈਨ ਦੇਖੀ ਜੀ, ਸਕਰੀਨਸ਼ਾਟ ਲੈ ਕੇ ਸਾਵੇਂ ਡਿਜ਼ਾਈਨ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਜੀ ਸਾਵੇਂ ਡਿਜ਼ਾਈਨ ਲੈਣ ਵਾਸਤੇ। ਆਹ ਦੇਖੋ ਡਿਜ਼ਾਈਨਿੰਗ, ਰਾਜਾ ਰਾਣੀ ਵਾਲੇ ਵੀ ਡਿਜ਼ਾਈਨ ਆ ਗਏ ਇਹਦੇ ਵਿੱਚ। ਰੇਟ ਇਹਦਾ ਵੀ 550 ਹੀ ਹੈ ਜੀ। 550 ਰੁਪਏ ਦਾ ਸੂਟ, ਫੈਂਸੀ ਸੂਟ ਬਿਲਕੁਲ ਸਟਾਲ ਦੇ ਨਾਲ, ਪਿਓਰ ਪਸ਼ਮੀਨੇ ਦਾ ਕੱਪੜਾ ਹੈ ਜੀ, ਸਰਦੀਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਵਧੀਆ ਇਹ ਪਿਓਰ ਪਸ਼ਮੀਨੇ ਦੇ ਉੱਤੇ। ਰੰਗ ਤੇ ਡਿਜ਼ਾਈਨ ਤਾਂ ਬਹੁਤ ਸੋਹਣੇ ਸੋਹਣੇ ਆਏ ਹੋਏ ਇਹਦੇ ਵਿੱਚ, ਟੌਪ ਦੇ ਰੰਗ ਡਿਜ਼ਾਈਨ ਆਏ ਹੋਏ ਜੀ ਸਾਰੇ। 550 ਦੇ ਵਿੱਚ ਸਟਾਲ ਸੂਟ, ਮੈਚਿੰਗ ਸੂਟ ਨੇਗੇ। ਚਾਹੇ 100 ਸੂਟ ਲੈ ਜਾਓ, ਚਾਹੇ 50 ਸੂਟ ਲੈ ਜਾਓ, ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ ਲੋਹੜੀ ਸੇਲ ਮੇਲੇ ਦੇ ਉੱਤੇ ਜੀ। ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਤੇ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਹੁਣ ਇਹ ਡਿਜ਼ਾਈਨ ਲਾਈਟ ਵੀ ਹੈ, ਡਾਰਕ ਵੀ ਹੈ। ਆਹ ਦੇਖੋ, ਡਾਰਕ ਲਾਈਟ ਸਾਰੇ ਮੇਲ ਦੇ ਡਿਜ਼ਾਈਨ ਆ ਗਏ ਇਹਦੇ ਵਿੱਚ। ਸਪੈਸ਼ਲ ਸੇਲ ਮੇਲਾ, ਲੋਹੜੀ ਸੇਲ ਮੇਲਾ ਚੱਲੀ ਜਾਂਦਾ ਜੀ। ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਜੀ। ਸਪੈਸ਼ਲ ਸੇਲ ਮੇਲੇ ਦੇ ਉੱਤੇ 550 ਰੁਪਏ ਦਾ ਫੈਂਸੀ ਸਰਦੀ ਵਾਲਾ ਪਸ਼ਮੀਨੇ ਦਾ ਮੈਚਿੰਗ ਸੂਟ, ਨਾਲ ਸ਼ਾਲ।
ਆਹ ਦੇਖੋ ਜੀ, ਸ਼ਾਲ ਸ਼ੂਲ ਪੂਰੇ ਵਧੀਆ ਵੱਡੇ ਸ਼ਾਲ ਲੱਗੇ ਹੋਏ ਨੇ ਨਾਲ ਸਭ ਦੇ। ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ, ਇੱਕ ਤੋਂ ਇੱਕ ਵਧੀਆ ਕਲਰ। ਸੂਟ ਲੈ ਲਓ ਜਿੰਨੇ ਮਰਜ਼ੀ। ਮਾਲ ਆ ਗਿਆ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਤੇ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਫੁੱਲ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। 550 ਰੁਪਏ ਦਾ ਪਸ਼ਮੀਨੇ ਦਾ ਸੂਟ ਵਿਦ ਸ਼ਾਲ ਦੇ ਨਾਲ। ਸਪੈਸ਼ਲ ਲੋਹੜੀ ਸੇਲ ਮੇਲੇ ਦੇ ਉੱਤੇ ਜੀ 14 ਤਰੀਕ ਤੱਕ ਸੇਲ ਮੇਲਾ ਚੱਲੀ ਜਾਂਦਾ ਹੈ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਹਰ ਕਿਸਮ ਦਾ ਕਢਾਈ ਵਾਲੇ ਸੂਟਾਂ ਦਾ ਹੋਰ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ ਜੀ। Bhraava Di Hatti, Western Road, Maur Mandi.